ਜੇਕਰ ਤੁਸੀਂ ਵੀ ਆਪਣੇ ਮੋਟਰ ਬਾਈਕ ਦੇ ਵਿੱਚ ਜਾਂ ਆਪਣੇ ਵਾਹਨਾਂ ਦੇ ਵਿੱਚ ਜ਼ਿਆਦਾ ਪੈਟਰੋਲ ਪਵਾਉਂਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਬਹੁਤ ਸਾਰੇ ਲੋਕ ਅਜਿਹਾ ਕੁਝ ਕਰਦੇ ਨੇ ਜੋ ਕਿ ਉਹਨਾਂ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੋ ਸਕਦਾ ਹੈ। ਤੁਸੀਂ ਇਸ ਦੇ ਬਾਰੇ ਕਦੇ ਸੋਚਿਆ ਵੀ ਨਹੀਂ ਹੋਵੇਗਾ, ਪਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲੈਂਦੇ ਹਾਂ। ਜਦੋਂ ਤੁਸੀਂ ਆਪਣੇ ਵਾਹਨਾਂ ਦੇ ਵਿੱਚ ਜ਼ਿਆਦਾ ਪੈਟਰੋਲ ਪਵਾ ਲੈਂਦੇ ਹੋ, ਯਾਨੀ ਕਿ ਜਦੋਂ ਤੁਹਾਡੇ ਵਾਹਨਾਂ ਦੇ ਵਿੱਚ ਪੈਟਰੋਲ ਪੈਂਦਾ ਹੈ ਤਾਂ ਕੱਟ ਲੱਗਦਾ ਹੈ, ਤੇ ਉਸ ਤੋਂ ਬਾਅਦ ਤੁਸੀਂ ਕਈ ਵਾਰ ਜੋ ਹੈ ਪੈਟਰੋਲ ਵਾਲੇ ਨੂੰ ਕਹਿੰਦੇ ਹੋ, ਪੰਪ ਵਾਲੇ ਨੂੰ ਕਹਿੰਦੇ ਹੋ ਕਿ ਇਸ ਵਿੱਚ ਹੋਰ ਜ਼ਿਆਦਾ ਪੈਟਰੋਲ ਪਾ ਦੇ, ਪਰ ਕੱਟ ਲੱਗਣ ਤੋਂ ਬਾਅਦ ਜਦੋਂ ਤੁਸੀਂ ਹੋਰ ਟੈਂਕੀ ਉੱਪਰ ਤੱਕ ਭਰਵਾ ਲੈਂਦੇ ਹੋ ਤਾਂ ਉਸ ਤੇ ਦਬਾਅ ਪੈਂਦਾ ਹੈ ਤੇ ਕੁਝ ਹਿੱਸੇ ਤੁਹਾਡੇ ਵਾਹਨ ਦੇ ਖਰਾਬ ਹੋ ਜਾਂਦੇ ਨੇ, ਜਿਸ ਤੋਂ ਬਾਅਦ ਤੁਹਾਡਾ ਵਾਹਨ ਜਾਮ ਹੋ ਸਕਦਾ ਹੈ, ਜਿਹੜੀ ਮਾਈਲੇਜ ਆ ਉਹ ਘਟ ਜਾਂਦੀ ਹੈ। ਦੱਸ ਦਈਏ ਕਿ ਤੁਹਾਡੇ ਜਿਹੜੇ ਵਾਹਨ ਨੇ ਉਹਨਾਂ ਦੇ ਵਿੱਚ ਇਵੈਪੋਰੇਟਿਵ ਮਿਸ਼ਨ ਇੱਕ ਸਿਸਟਮ ਜਿਹੜਾ ਕੁਝ ਹੁੰਦਾ ਹੈ, ਉਸ ਦੇ ਵਿੱਚ ਉਸ ਦਾ ਮਤਲਬ ਇਹ ਹੁੰਦਾ ਉਹ ਗੈਸ ਨੂੰ ਕੰਟਰੋਲ ਕਰਦਾ ਹੈ ਤੇ ਵਾਤਾਵਰਣ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਂਦਾ ਹੈ। ਪਰ ਜਦੋਂ ਜ਼ਿਆਦਾ ਟੈਂਕੀ ਉੱਪਰ ਤੱਕ ਭਰ ਜਾਂਦੀ, ਉਸ ਤੇ ਦਬਾਅ ਪੈਂਦਾ ਹੈ ਤਾਂ ਪ੍ਰਦੂਸ਼ਣ ਜ਼ਿਆਦਾ ਹੁੰਦਾ ਹੈ ਤੇ ਤੁਹਾਡੇ ਵਾਹਨ ਦੇ ਕੁਝ ਹਿੱਸੇ ਜਾਮ ਹੋਣੇ ਸ਼ੁਰੂ ਹੋ ਜਾਂਦੇ ਨੇ, ਜਿਸ ਤੋਂ ਬਾਅਦ ਤੁਹਾਡੀਆਂ ਵਾਹਨ ਦੀਆਂ ਮੁਸੀਬਤਾਂ ਵੱਧਦੀਆਂ ਨੇ, ਤੁਹਾਡੀਆਂ ਵੀ ਮੁਸੀਬਤਾਂ ਵੱਧਦੀਆਂ ਨੇ, ਕਿਉਂਕਿ ਜ਼ਿਆਦਾ ਪੈਟਰੋਲ ਜਦੋਂ ਉੱਪਰ ਤੱਕ ਟੈਂਕੀ ਫੁੱਲ ਹੋ ਜਾਂਦੀ ਹੈ, ਉਸ ਤੇ ਦਬਾਅ ਪੈਣਾ ਸ਼ੁਰੂ ਹੋ ਜਾਂਦਾ ਹੈ ਤੇ ਵਾਹਨ ਦੇ ਕੁਝ ਹਿੱਸੇ ਬਲੌਕ ਹੋਣੇ ਸ਼ੁਰੂ ਹੋ ਜਾਂਦੇ ਨੇ। ਦਰਅਸਲ ਗਰਮੀਆਂ ਦੇ ਮੌਸਮ ਦੇ ਵਿੱਚ ਕਿਹਾ ਜਾਂਦਾ ਹੈ ਕਿ ਜ਼ਿਆਦਾ ਪੈਟਰੋਲ ਪਾਉਣਾ ਹਾਨੀਕਾਰਕ ਹੋ ਜਾਂਦਾ ਹੈ। ਜਿੰਨਾ ਕੁ ਤੁਹਾਡੇ ਵਾਹਨ ਨੂੰ ਪੈਟਰੋਲ ਦੀ ਲੋੜ ਹੈ ਉਨਾ ਕੁ ਪੈਟਰੋਲ ਪਵਾਓ। ਔਰ ਇਹ ਦੱਸਿਆ ਗਿਆ ਕਿ ਵਾਹਨ ਦੇ ਵਿੱਚ ਜੋ ਹੈ ਅੱਸੀ ਤੋਂ ਨੱਬੇ ਪ੍ਰਤੀਸ਼ਤ ਹੀ ਸਿਰਫ ਪੈਟਰੋਲ ਹੋਣਾ ਚਾਹੀਦਾ। ਇਸ ਤੋਂ ਬਾਅਦ ਓਵਰਲੋਡ ਪੈਟਰੋਲ ਕਰਕੇ ਲੀਕੇਜ ਦੀ ਦਿੱਕਤ ਰਹਿੰਦੀ ਹੈ। ਗਰਮੀਆਂ ਦੇ ਵਿੱਚ ਜੋ ਹੈ ਅੱਗ ਲੱਗਣ ਦੀ ਦਿੱਕਤ ਰਹਿੰਦੀ ਹੈ। ਜਦੋਂ ਤੁਹਾਡਾ ਪੈਟਰੋਲ ਲੀਕ ਹੁੰਦਾ ਹੈ ਤੁਹਾਡੇ ਵਾਹਨ ਚੋਂ ਤਾਂ ਅੱਗ ਲੱਗ ਸਕਦੀ ਹੈ, ਤਾਂ ਬਹੁਤ ਵੱਡੇ ਭਿਆਨਕ ਹਾਦਸੇ ਵਾਪਰ ਸਕਦੇ ਨੇ। ਇਸ ਕਰਕੇ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦਾ ਖਾਸਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜੇਕਰ ਤੁਸੀਂ ਅਣਗਹਿਲੀਆਂ ਕਰੋਗੇ ਜਾਂ ਫਿਰ ਤੁਸੀਂ ਧਿਆਨ ਨਹੀਂ ਦਿਓਗੇ ਤਾਂ ਤੁਹਾਨੂੰ ਹੀ ਮੁਸ਼ਕਲਾਂ ਆਉਣਗੀਆਂ। ਇਸ ਕਰਕੇ ਜੇਕਰ ਤੁਸੀਂ ਇਹਨਾਂ ਮੁਸ਼ਕਲਾਂ ਤੋਂ ਬਚਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਤਾਂ ਤੁਸੀਂ ਸਾਵਧਾਨ ਤੇ ਸੁਚੇਤ ਰਹੋ, ਕਿਉਂਕਿ ਇਹ ਸਾਰੀਆਂ ਦਿੱਕਤ ਪਰੇਸ਼ਾਨੀਆਂ ਤੁਹਾਡੇ ਲਈ ਬਹੁਤ ਜ਼ਿਆਦਾ ਮੁਸ਼ਕਿਲ ਭਰੀਆਂ ਹੋ ਸਕਦੀਆਂ ਨੇ। ਔਰ ਵਾਹਨਾਂ ਦੇ ਵਿੱਚ ਜ਼ਿਆਦਾ ਪੈਟਰੋਲ ਪਵਾਉਣ ਨਾਲ ਤੁਹਾਨੂੰ ਲੱਗਦਾ ਹੈ ਕਿ ਜ਼ਿਆਦਾ ਪੈਟਰੋਲ ਹੋਵੇਗਾ, ਪਰ ਉਹ ਤੁਹਾਡੇ ਲਈ ਦਿੱਕਤ ਪਰੇਸ਼ਾਨੀ ਕਰੇਗਾ। ਤਾਂ ਇਸ ਕਰਕੇ ਵਾਹਨਾਂ ਦੇ ਵਿੱਚ ਪੈਟਰੋਲ ਪਾਉਣ ਤੋਂ ਪਹਿਲਾਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦਾ ਖਾਸਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਜਦੋਂ ਤੁਸੀਂ ਆਪਣੇ ਵਾਹਨ ਦੇ ਵਿੱਚ ਜ਼ਿਆਦਾ ਪੈਟਰੋਲ ਪਾਉਂਦੇ ਹੋ ਤਾਂ ਤੁਹਾਡਾ ਵਾਹਨ ਨੁਕਸਾਨਦਾਇਕ ਬਣਦਾ ਜਾਂਦਾ ਹੈ, ਕਿਉਂਕਿ ਪ੍ਰਦੂਸ਼ਣ ਜ਼ਿਆਦਾ ਵੱਧਦਾ ਜਾਂਦਾ ਹੈ, ਉਸ ਦੀ ਜਿਹੜੀ ਗੈਸ ਹੁੰਦੀ ਹੈ ਉਸ ਦੇ ਉੱਪਰ ਜਿਹੜਾ ਭਾਰ ਪੈ ਜਾਂਦਾ ਹੈ, ਹੋਰ ਤੁਹਾਡੇ ਵਾਹਨ ਦੇ ਜਿਹੜੇ ਕੁਝ ਹਿੱਸੇ ਨੇ ਉਹ ਬਲੋਕੇਜ ਵੱਲ ਨੂੰ ਤੁਰ ਪੈਂਦੇ ਨੇ, ਤਾਂ ਜਿਸ ਤੋਂ ਬਾਅਦ ਤੁਹਾਡੇ ਵਾਹਨ ਦੀ ਮਾਈਲੇਜ ਜਾਂ ਹੋਰ ਸਾਰੇ ਸਿਸਟਮ ਖਰਾਬ ਹੋਣ ਲੱਗ ਪੈਂਦੇ ਨੇ, ਤੁਹਾਡਾ ਵਾਹਨ ਜਿਹੜਾ ਵਾ ਪੂਰਨ ਤੌਰ ਤੇ ਖਰਾਬ ਹੋ ਜਾਂਦਾ। ਇਸ ਕਰਕੇ ਤੁਸੀਂ ਇਹ ਚੀਜ਼ਾਂ ਦਾ ਖਾਸਾ ਧਿਆਨ ਰੱਖੋ। ਤੁਹਾਨੂੰ ਜ਼ਿਆਦਾ ਪੈਟਰੋਲ ਪਾਉਣ ਦੀ ਕਿਤੇ ਨਾ ਕਿਤੇ ਲਾਲਚ ਰਹਿੰਦੀ ਹੈ, ਪਰ ਜ਼ਿਆਦਾ ਪੈਟਰੋਲ ਪਾਉਣ ਦੇ ਨਾਲ ਤੁਹਾਡਾ ਹੀ ਨੁਕਸਾਨ ਹੋਵੇਗਾ। ਇਸ ਕਰਕੇ ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਜਾਣਕਾਰੀ ਲੋਕਾਂ ਤੱਕ ਪਹੁੰਚੇ ਔਰ ਉਹ ਵੀ ਜ਼ਰਾ ਇਹ ਸਾਰੀਆਂ ਚੀਜ਼ਾਂ ਤੇ ਗੌਰ ਫਰਮਾਨ।